ਸੰਬਰ 2024 ਨੂੰ ਜਿਹੜਾ ਥਾਣਾ ਸਾਡਾ ਕਣੀਆਂ ਦੇ ਬੰਗਰ ਹੈ ਉਹਦੇ ਉੱਤੇ ਇੱਕ ਨੇਡ ਅਟੈਕ ਹੋਇਆ ਸੀ ਉਸ ਦੀ ਤਫਤੀਸ਼ ਦੇ ਦੌਰਾਨ ਜਿਹੜੇ ਅਸੀਂ ਦੋਸ਼ੀ ਗ੍ਰਫਤਾਰ ਕੀਤੇ ਉਹ ਦੋਸ਼ੀਆਂ ਨੂੰ ਰਿਕਵਰੀ ਵਾਸਤੇ ਲੈ ਕੇ ਜਾ ਰਹੇ ਸੀ ਤੇ ਉਹਨਾਂ ਨੇ ਜਿਹੜੀ ਐ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਇਸਲਾ ਨਾਲ ਉਸ ਫਾਇਰਿੰਗ ਦੇ ਦੌਰਾਨ ਜਿਹੜੇ ਦੋ ਦੋਸ਼ੀ ਸੀ ਉਹ ਜਵਾਬੀ ਫਾਇਰਿੰਗ ਚ ਇੰਜਰਡ ਹੋਏ ਜਿਨ੍ਹਾਂ ਨੂੰ داخل ਕਰਵਾਇਆ ਇਲਾਜ ਵਾਸਤੇ ਸਿਮਲਾ ਹਸਪੀਟਲ ਬਟਾਲਾ ਔਰ ਬਾਅਦ ਦੇ ਵਿੱਚ ਇੱਕ ਦੋਸ਼ੀ ਜਿਹੜਾ ਪੀਜੀ ਰੈਫਰ ਹੋਇਆ ਔਰ ਜਿਹੜਾ ਪੀਜੀਆ ਹੀ ਰੈਫਰ ਹੋਇਆ ਉਸ ਦੀ ਇਲਾਜ ਦੇ ਦੌਰਾਨ ਜਿਹੜੀ ਇੱਕ ਲੱਤ ਹੈ ਉਹ ਕੱਟਨੀ ਪਈ ਦੇਖੋ ਇਹ ਬੱਚੇ ਸਾਰੇ ਮੀਡਲ ਜਿਹੜੇ ਹੈਗਾ ਕਲਾਸ ਦੇ ਹੈਗੇ ਨੇ ਉਸ ਫੈਮਿਲੀ ਚ ਹੈਗੇ ਨੇ ਮਿਹਨਤ ਕਰੇ ਲੋਕ ਨੇ ਔਰ ਜਿਹੜੇ ਇਹ ਗੈਂਗਸਟਰ ਬਾਹਰ ਦੇਸ਼ਾਂ 'ਚ ਬੈਠੇ ਹੋਏ ਨੇ ਇਹਨਾਂ ਨੂੰ ਲਾਲਚ ਦੇ ਕੇ ਆਪਣੇ ਜਿਹੜਾ ਝੂਠੇ ਭਰੋਸੇ ਵਿੱਚ ਲੈ ਕੇ ਕਈ ਤਰ੍ਹਾਂ ਦੇ ਲਾਲਚ ਦੇ ਵਿੱਚ ਦੇ ਕੇ ਇਹਨਾਂ ਨੂੰ ਆਪਣੇ ਨਾਲ ਜੋੜ ਕੇ ਇਹਨਾਂ ਕੋਲੋਂ ਜਿਹੜੇ ਐਂਟੀ ਸੋਸ਼ਲ ਜਿਹੜੇ 엘িমੈਂਟਸ ਹੈਗੇ ਨੇ ਇਹ ਬਾਹਰ ਬੈਠੇ ਇਹਨਾਂ ਕੋਲੋਂ ਵਾਰਦਾਤਾ ਕਰਵਾਉਂਦੇ ਨੇ ਔਰ ਇਹ ਬੱਚੇ ਉਹਨਾਂ ਦੇ ਬਹਿਕਾਵੇ 'ਚ ਆ ਕੇ ਕੁਝ ਪੈਸਿਆਂ ਦੀ ਖਾਤਰ ਜਿਹੜੇ ਆ ਉਹਨਾਂ ਦੇ ਬਹਿਕਾਵੇ 'ਚ ਆ ਜਾਂਦੇ ਨੇ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹਾਂਗਾ ਕਿ ਇਹ ਲੋਗ ਜਿਹੜੇ ਐਂਟੀ ਇੰਡੀਆ ਹੈਗੇ ਨੇ ਐਂਟੀ ਸੋਸ਼ਲ ਹੈਗੇ ਨੇ ਇਹ ਜਿਹੜੇ ਆ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਜਿਹੜੀਆਂ ਉਹ ਗੜਬੜ ਪੈਦਾ ਕਰਨਾ ਚਾਹੁੰਦੇ ਆ ਵਾਅਦਤਾਂ ਕਰਾਉਣਾ ਚਾਹੁੰਦੇ ਆ ਉਹ ਇਹਨਾਂ ਦੇ ਪਿੱਛੇ ਨਾ ਲੱਗੋ ਆਪਣੇ ਕੰਮ 'ਤੇ ਧਿਆਨ ਰੱਖੋ ਆਪਣੀ ਪੜ੍ਹਾਈ 'ਤੇ ਧਿਆਨ ਰੱਖੋ ਇਹਨਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ ਇਹ ਆਪ ਤਾਂ ਜਿਹੜੇ ਵਾਰਦ ਤਾਂ ਇੱਥੋਂ ਕਰਕੇ ਬਾਹਰ ਭੱਜ ਗਏ ਨੇ ਔਰ ਤੁਸੀਂ ਇਹਨਾਂ ਦੇ ਪਿੱਛੇ ਚਾਕੇ ਆਪਣੀਆਂ ਜ਼ਿੰਦਗੀਆਂ ਖਰਾਬ ਨਾ ਕਰੋ